ਪਾਠ 8ਵਾਂ, ਚੰਗਾ ਕੌਣ। ਉਦੇਸ਼: ਇਤਿਹਾਸ ਦੀ ਮੰਨੀ ਪਰਮੰਨੀ ਸ਼ਖਸੀਅਤ ਮਹਾਰਾਜਾ ਰਣਜੀਤ ਸਿੰਘ ਦੇ ਚਰਿੱਤਰ ਨੂੰ ਉਘਾੜਦੀ ਉਹਨਾਂ ਦੇ ਜੀਵਨ ਦੀ ਇੱਕ ਘਟਨਾ ਬਾਰੇ ਜਾਣਕਾਰੀ ਦੇਣਾ। ਮਹਾਰਾਜਾ ਰਣਜੀਤ ਸਿੰਘ ਇੱਕ ਧਰਮ ਨਿਰਪੱਖ ਰਾਜਾ ਸਨ। ਉਹ ਆਪਣੇ ਆਪ ਨੂੰ ਮਹਾਰਾਜਾ ਘੱਟ ਅਤੇ ਆਪਣੀ ਪਰਜਾ ਦਾ ਸੇਵਾਦਾਰ, ਪਰਜਾ ਦਾ ਪਾਲਕ ਅਤੇ ਹਮਦਰਦ ਜ਼ਿਆਦਾ ਸਮਝਦੇ ਸਨ। ਉਹ ਆਪਣੀ ਪਰਜਾ ਦੀ ਰਾਜ਼ੀ ਖੁਸ਼ੀ ਜਾਣਨ ਲਈ ਅਕਸਰ ਭੇਸ ਬਦਲ ਕੇ ਘੁੰਮਦੇ ਸਨ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਆਪਣੇ ਸੈਨਾਪਤੀ ਅਤੇ ਅੰਗ ਰੱਖਿਅਕਾਂ ਨਾਲ ਇੱਕ ਪਿੰਡ ਨਾਲ ਲੱਗਦੇ ਜੰਗਲ ਵਿੱਚੋਂ ਦੀ ਲੰਘ ਰਹੇ ਸਨ। ਉਹਨਾਂ ਨੂੰ ਜੰਗਲ ਵਿੱਚੋਂ ਲੰਘਦੇ ਕੁਝ ਬੱਚਿਆਂ ਦੀਆਂ ਖੁਸ਼ੀ ਅਤੇ ਉਮੰਗ ਨਾਲ ਭਰੀਆਂ ਆਵਾਜ਼ਾਂ ਆਈਆਂ। ਮਹਾਰਾਜ ਉਹਨਾਂ ਆਉਂਦੀਆਂ ਆਵਾਜ਼ਾਂ ਦੀ ਦਿਸ਼ਾ ਵੱਲ ਚੱਲ ਪਏ। ਮਹਾਰਾਜਾ ਰਣਜੀਤ ਸਿੰਘ ਨੇ ਵੇਖਿਆ ਕਿ ਕੁਝ ਬੱਚਿਆਂ ਦੀ ਟੋਲੀ ਬੇਰੀ ਤੋਂ ਬੇਰ ਤੋੜਨ ਲਈ ਬੇਰੀ ਉੱਤੇ ਪੱਥਰ ਮਾਰ ਰਹੀ ਹੈ। ਫੇਰ ਬੱਚੇ ਧਰਤੀ ਉੱਤੇ ਡਿੱਗੇ ਬੇਰਾਂ ਨੂੰ ਬੜੇ ਪਿਆਰ ਤੇ ਸਵਾਦ ਨਾਲ ਖਾ ਰਹੇ ਸਨ। ਬੱਚਿਆਂ ਨੂੰ ਵੇਖ ਕੇ ਮਹਾਰਾਜ ਦਾ ਮਨ ਬਾਗ-ਬਾਗ ਹੋ ਗਿਆ। ਉਹ ਉਹਨਾਂ ਨੂੰ ਦੂਰ ਤੋਂ ਵੇਖ ਕੇ ਬਚਪਨ ਦਾ ਆਨੰਦ ਲੈ ਰਹੇ ਸਨ ਕਿ ਅਚਾਨਕ ਬੱਚਿਆਂ ਦੁਆਰਾ ਬੇਰੀ ਤੇ ਮਾਰਿਆ ਇੱਕ ਪੱਥਰ ਮਹਾਰਾਜਾ ਰਣਜੀਤ ਸਿੰਘ ਦੇ ਮੱਥੇ ਤੇ ਲੱਗਾ ਤੇ ਲਹੂ ਵਹਿਣ ਲੱਗਾ। ਅੰਗ ਰੱਖਿਅਕਾਂ ਨੇ ਇੱਕਦਮ ਉਸ ਬੱਚੇ ਨੂੰ ਫੜ ਲਿਆ। ਅੰਗ ਰੱਖਿਅਕ ਬੋਲਿਆ,
ਤੂੰ ਮਹਾਰਾਜ ਨੂੰ ਫੱਟੜ ਕੀਤਾ ਹੈ, ਤੈਨੂੰ ਦੰਡ ਜ਼ਰੂਰ ਮਿਲੇਗਾ।
ਕੁਝ ਦੇਰ ਲਈ ਬੱਚਾ ਸਹਿਮ ਗਿਆ। ਫਿਰ ਮਹਾਰਾਜਾ ਨੂੰ ਵੇਖਦੇ ਹੋਏ ਬੋਲਿਆ,
ਮਹਾਰਾਜ, ਮੇਰੇ ਪਿਤਾ ਜੀ ਤਾਂ ਕਹਿੰਦੇ ਹਨ ਕਿ ਸਾਡਾ ਮਹਾਰਾਜਾ ਸਾਡਾ ਪਾਲਕ ਹੈ। ਉਹ ਆਪਣੀ ਪਰਜਾ ਨੂੰ ਬਹੁਤ ਪਿਆਰ ਕਰਦਾ ਹੈ, ਪਰ ਮਹਾਰਾਜਾ ਨਾਲੋਂ ਤਾਂ ਚੰਗੀ ਇਹ ਬੇਰੀ ਹੈ।
ਬੱਚੇ ਦੀ ਗੱਲ ਸੁਣ ਕੇ ਮਹਾਰਾਜ ਆਪਣੀ ਸੱਟ ਦਾ ਦਰਦ ਭੁੱਲ ਗਿਆ ਅਤੇ ਹੈਰਾਨ ਹੋ ਕੇ ਸੋਚਣ ਲੱਗੇ ਕਿ ਇਹ ਬੱਚਾ ਕੀ ਕਹਿ ਰਿਹਾ ਹੈ। ਮਹਾਰਾਜ ਨੇ ਬੜੇ ਪਿਆਰ ਨਾਲ ਉਸ ਬੱਚੇ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਿਆ,
ਤੂੰ ਇਸ ਤਰ੍ਹਾਂ ਕਿਉਂ ਕਿਹਾ?
ਬੱਚੇ ਨੇ ਬੜੀ ਮਾਸੂਮੀਅਤ ਨਾਲ ਉੱਤਰ ਦਿੱਤਾ,
ਬੇਰੀ ਤੇ ਪੱਥਰ ਮਾਰਦੇ ਹਾਂ ਤਾਂ ਉਹ ਮਿੱਠੇ ਬੇਰ ਦਿੰਦੀ ਹੈ। ਮਹਾਰਾਜ ਦੇ ਗਲਤੀ ਨਾਲ ਪੱਥਰ ਲੱਗ ਗਿਆ ਤਾਂ ਮੈਨੂੰ ਸਜ਼ਾ ਮਿਲੇਗੀ। ਫੇਰ ਭਲਾ ਕੌਣ ਚੰਗਾ ਹੋਇਆ?
ਮਹਾਰਾਜ ਬੱਚੇ ਦੀ ਗੱਲ ਸੁਣ ਕੇ ਮੁਸਕਰਾਏ। ਉਹਨਾਂ ਨੇ ਪਿਆਰ ਨਾਲ ਉਸ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ,
ਮੈਂ ਤੈਨੂੰ ਕੋਈ ਸਜ਼ਾ ਨਹੀਂ ਦੇਣੀ, ਸਗੋਂ ਤੁਹਾਡੇ ਸਾਰਿਆਂ ਨਾਲ ਕੁਝ ਸਮਾਂ ਬਿਤਾਉਣਾ ਹੈ।
ਮਹਾਰਾਜਾ ਰਣਜੀਤ ਸਿੰਘ ਨੇ ਕੁਝ ਸਮਾਂ ਉਹਨਾਂ ਬੱਚਿਆਂ ਨਾਲ ਬਿਤਾਇਆ। ਉਹਨਾਂ ਨੂੰ ਬਹੁਤ ਕੁਝ ਖਾਣ ਪੀਣ ਲਈ ਦਿੱਤਾ। ਇੱਕ ਮਾਸੂਮ ਬੱਚੇ ਤੋਂ ਇੱਕ ਨਵੀਂ ਅਤੇ ਨਿਆਰੀ ਸਿੱਖਿਆ ਲੈ ਕੇ ਮਹਾਰਾਜ ਅੱਗੇ ਵਧ ਗਏ। ਸੱਚਮੁੱਚ ਮਹਾਰਾਜਾ ਰਣਜੀਤ ਸਿੰਘ ਪਰਜਾ ਪਾਲਕ ਸਨ। ਕੀ ਸਿੱਖਿਆ? ਸਦਾ ਸੋਚ ਸਮਝ ਕੇ ਅਤੇ ਹਾਲਾਤਾਂ ਨੂੰ ਵੇਖ ਕੇ ਫੈਸਲਾ ਲੈਣਾ।